ਖੂਹ ਪਰ ਪਾਣੀ ਭਰੇਂਦੀਏ, ਖੂਹ ਪਰ ਪਾਣੀ ਭਰੇਂਦੀਏ ਨੀ ਕੋਈ ਮਲ ਮਲ ਅੱਡੀਆਂ ਧੋ। ਖੂਹ ਪਰ ਪਾਣੀ ਭਰੇਂਦੀਏ ਨੀ ਕੋਈ ਮਲ ਮਲ ਅੱਡੀਆਂ ਧੋ। ਲੱਭ ਕੁਚੰਬਾ ਖਿੜ ਰਿਹਾ ਨੀ ਕੋਈ ਕਲੀਆਂ ਹਾਰ ਪਰੋ। ਲੱਭ ਕਚੰਬਾ ਖਿੜ ਰਿਹਾ ਨੀ ਕੋਈ ਕਲੀਆਂ ਹਾਰ ਪਰੋ, ਕੁੜੇ ਨੀ ਕੋਈ ਕਲੀਆਂ ਹਾਰ ਪਰੋ। ਸੁਣ ਨੀ ਮਾਏ ਮੇਰੀਏ ਨੀ ਮੇਰੇ ਬਾਬਲ ਨੂੰ ਸਮਝਾ। ਸੁਣ ਨੀ ਮਾਏ ਮੇਰੀਏ ਨੀ ਮੇਰੇ ਬਾਬਲ ਨੂੰ ਸਮਝਾ। ਕੁੜੀ ਨੀ ਮੇਰੀਏ ਬਾਬਲ ਨੂੰ ਸਮਝਾ। ਧੀ ਹੋਈ ਮੁਟਿਆਰ ਭਲਾ ਜੀ ਕੋਈ ਘਰ ਬਾਰ ਟੋਲਣ ਜਾ। ਧੀ ਹੋਈ ਮੁਟਿਆਰ ਭਲਾ ਜੀ ਕੋਈ ਵਰ ਘਰ ਟੋਲਣ ਜਾ। ਸੁਣ ਨੀ ਧੀਏ ਮੇਰੀਏ ਨੀ ਕੋਈ ਐਡੇ ਬੋਲ ਨਾ ਬੋਲ। ਸੁਣ ਨੀ ਧੀਏ ਮੇਰੀਏ ਨੀ ਕੋਈ ਐਡੇ ਬੋਲ ਨਾ ਬੋਲ, ਕੁੜੇ ਨੀ ਕੋਈ ਐਡੇ ਬੋਲ ਨਾ ਬੋਲ। ਜਿੱਥੇ ਗੁਜ਼ਾਰੇ ਅਠਾਰਾਂ ਵਰ੍ਹੇ ਨੀ ਕੋਈ ਛੇ ਮਹੀਨੇ ਹੋਰ, ਕੁੜੇ ਨੀ ਕੋਈ ਛੇ ਮਹੀਨੇ ਹੋਰ। ਅਠਾਰਾਂ ਵਰ੍ਹੇ ਨੀ ਮੈਨੂੰ ਆ ਗੁਜ਼ਰੇ ਜੀ ਮੈਨੂੰ ਖੇਡਣ ਦਾ ਸੀ ਚਾਅ। ਅਠਾਰਾਂ ਵਰ੍ਹੇ ਨੀ ਮੈਨੂੰ ਆ ਗੁਜ਼ਰੇ ਨੀ ਮੈਨੂੰ ਖੇਡਣ ਦਾ ਸੀ ਚਾਅ। ਹੁਣ ਨਾ ਰਹਿੰਦੀ ਇੱਕ ਘੜੀ ਨੀ ਸਭ ਸਖੀਆਂ ਸਹੁਰੇ ਜਾ। ਹੁਣ ਨਾ ਰਹਿੰਦੀ ਇੱਕ ਘੜੀ ਜੀ ਸਭ ਸਖੀਆਂ ਸਹੁਰੇ ਜਾ। ਸੁਣ ਨੀ ਚਾਚੀ ਮੇਰੀਏ ਨੀ ਮੇਰੇ ਚਾਚੇ ਨੂੰ ਸਮਝਾ। ਸੁਣ ਨੀ ਚਾਚੀ ਮੇਰੀਏ ਨੀ ਮੇਰੇ ਚਾਚੇ ਨੂੰ ਸਮਝਾ। ਧੀ ਹੋਈ ਮੁਟਿਆਰ ਭਲਾ ਜੀ ਕੋਈ ਵਰ ਘਰ ਟੋਲਣ ਜਾ। ਧੀ ਹੋਈ ਮੁਟਿਆਰ ਭਲਾ ਜੀ ਕੋਈ ਵਰ ਘਰ ਟੋਲਣ ਜਾ। ਸੁਣ ਨੀ ਧੀਏ ਮੇਰੀਏ ਨੀ ਕੋਈ ਏਡੇ ਬੋਲ ਨਾ ਬੋਲ, ਕੁੜੇ ਨੀ ਕੋਈ ਏਡੇ ਬੋਲ ਨਾ ਬੋਲ। ਜਿੱਥੇ ਗੁਜ਼ਾਰੇ ਅਠਾਰਾਂ ਵਰ੍ਹੇ ਨੀ ਕੋਈ ਛੇ ਮਹੀਨੇ ਹੋਰ, ਨੀ ਕੋਈ ਛੇ ਮਹੀਨੇ ਹੋਰ। ਅਠਾਰਾਂ ਵਰ੍ਹੇ ਨੀ ਮੈਨੂੰ ਐਂ ਗੁਜ਼ਰੇ ਨੀ ਜਿਵੇਂ ਮੈਨੂੰ ਖੇਡਣ ਦਾ ਸੀ ਚਾਅ। ਅਠਾਰਾਂ ਵਰ੍ਹੇ ਨੀ ਮੈਨੂੰ ਐਂ ਗੁਜ਼ਰੇ ਜਿਵੇਂ ਮੈਨੂੰ ਖੇਡਣ ਦਾ ਸੀ ਚਾਅ।
ਕੁੜੇ ਨੀ ਮੈਨੂੰ ਖੇਡਣ ਦਾ ਸੀ ਚਾਅ, ਹੁਣ ਨਾ ਰਹਿੰਦੀ ਇੱਕ ਘੜੀ ਜੀ ਸਭ ਸਖੀਆਂ ਸਹੁਰੇ ਜਾ। ਹੁਣ ਨਾ ਰਹਿੰਦੀ ਇੱਕ ਘੜੀ ਜੀ ਸਭ ਸਖੀਆਂ ਸਹੁਰੇ ਜਾ। ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਸੁਹਾਗ ਕਿਵੇਂ ਦਾ ਲੱਗਾ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਤੇ ਸ਼ੇਅਰ ਵੀ ਕਰੋ। ਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਇੰਨਾ ਪਿਆਰ ਦੇਣ ਲਈ, ਧੰਨਵਾਦ।